ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ PM Kisan Yojana ਬਾਰੇ ਗੱਲ ਕਰਾਂਗੇ, ਜਿਹਦੇ ਵਿੱਚ ਕਿਸਾਨਾਂ ਨੂੰ 2000 ਰੁਪਏ ਵਾਲੀ ਕਿਸ਼ਤ ਜਿਹੜੀ 4 ਮਹੀਨਿਆਂ ਬਾਅਦ ਆਉਂਦੀ ਹੈ ਖਾਤਿਆਂ ਦੇ ਵਿੱਚ। ਇਹ ਸਾਲ ਦੇ ਵਿੱਚ ਤਿੰਨ ਵਾਰੀ ਆਉਂਦੀ ਹੈ, ਟੋਟਲ ਜਿਹੜਾ 6000 ਰੁਪਏ ਆਉਂਦਾ ਵਾ। ਪਰ ਇਹਦੇ ਵਿੱਚ ਕੁਝ ਕਿਸਾਨ ਭਰਾਵਾਂ ਨੂੰ ਪ੍ਰੋਬਲਮ ਆਈ ਆ, ਜਿਨ੍ਹਾਂ ਦੀ ਜਾਂ ਤਾਂ ਹੁਣ ਜਿਹੜੀ 16ਵੀਂ 17ਵੀਂ ਕਿਸ਼ਤ ਉਹ ਨਹੀਂ ਆਈ ਤੇ ਜਾਂ ਉਹਨਾਂ ਦੀਆਂ ਪਹਿਲਾਂ ਬੰਦ ਹੋ ਗਈਆਂ, ਕਿਉਂਕਿ PM Kisan Yojana ਜਿਹੜਾ ਪੋਰਟਲ ਆ, ਉਹਦੇ ਵਿੱਚ ਅਪਡੇਟ ਹੁੰਦੀ ਰਹਿੰਦੀ ਹੈ ਤੇ ਆਪਾਂ ਅਪਡੇਟ ਨਹੀਂ ਰਹਿੰਦੇ ਉਹਦੇ ਵਿੱਚ, ਜਿਹਦੇ ਕਾਰਨ ਆਪਾਂ ਪਿੱਛੇ ਰਹਿ ਜਾਂਦੇ ਆ। ਤੇ ਅੱਜ ਆਪਾਂ ਉਹਦਾ ਸਾਰਾ ਹੱਲ ਦੱਸਾਂਗੇ ਵੀ ਕਿਵੇਂ ਉਹਨੂੰ ਆਪਾਂ ਪੋਰਟਲ ਤੇ ਜਾ ਕੇ ਚੈੱਕ ਕਰਨਾ ਵਾ ਵੀ ਆਪਣੀ ਜਿਹੜੀ ਕੀ ਕਮੀ ਪੇਸ਼ੀਆਂ ਰਹਿ ਗਈਆਂ ਨੇ, ਜਿਨ੍ਹਾਂ ਕਰਕੇ ਜਿਹੜੀ ਆਪਣੀ ਉਹ ਕਿਸ਼ਤ ਰੁਕੀ ਹੈ। ਉਹ ਆਨਲਾਈਨ ਵਾਲਾ ਪ੍ਰੋਸੈਸ ਆਪਾਂ ਸਾਰਾ ਤੁਹਾਨੂੰ ਮੋਬਾਈਲ ਫੋਨ ਤੇ ਦੱਸਾਂਗੇ ਵੀ ਕਿਵੇਂ ਉਸ ਨੂੰ ਤੁਸੀਂ ਸਹੀ ਕਰ ਸਕਦੇ ਹੋ, ਉਹਦੇ ਤੇ ਜਾ ਕੇ ਕਿਵੇਂ ਦੇਖ ਸਕਦੇ ਹੋ ਵੀ ਸਾਡੇ ਜਿਹੜੀਆਂ ਕੀ ਕਮੀਆਂ ਰਹਿ ਗਈਆਂ, ਜਿਹਦੇ ਕਾਰਨ ਕਿ ਜਿਹੜੀ ਇਹ ਕਿਸ਼ਤ ਨਹੀਂ ਆ ਸਕੀ। ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਆਪਾਂ ਡੈਮੋ ਦੇ ਕੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਉਹਦੇ ਵਿੱਚ ਚੈੱਕ ਕਰਨਾ ਵਾ, ਕਿਹੜੀ ਕਮੀ ਕਿਵੇਂ ਰਹਿ ਗਈ ਆ ਤੇ ਉਹਨੂੰ ਦੂਰ ਕਿਵੇਂ ਕਰਨਾ, ਉਹ ਵੀ ਦੱਸਾਂਗੇ। ਤੇ ਚੱਲਦੇ ਹਾਂ ਆਪਾਂ ਮੋਬਾਈਲ ਦੀ ਸਕਰੀਨ ਤੇ, ਦੱਸਦੇ ਹਾਂ ਤੁਹਾਨੂੰ ਕਿਵੇਂ ਆਪਾਂ ਚੈੱਕ ਕਰਨਾ ਵਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਮੋਬਾਈਲ ਦੀ ਸਕਰੀਨ ਤੇ ਗੂਗਲ ਦੇ ਵਿੱਚ ਸਰਚ ਕਰਾਂਗੇ PM ਕਿਸਾਨ, ਤੇ ਸਭ ਤੋਂ ਪਹਿਲੇ ਵਾਲਾ ਲਿੰਕ ਹੈ ਜਿਹੜਾ pmkisan.gov.in, ਉਹ ਤੇ ਕਲਿੱਕ ਕਰਾਂਗੇ। ਇਹ ਪੇਜ ਤੁਹਾਡੇ ਕੋਲ ਖੁੱਲ੍ਹ ਕੇ ਸਾਹਮਣੇ ਆ ਜਾਊਗਾ। ਜਿਵੇਂ ਇੱਥੇ ਤੁਸੀਂ ਦੇਖ ਸਕਦੇ ਹੋ, ਨਿਊ ਫਾਰਮਰ ਰਜਿਸਟਰਡ, eKYC, ਥੱਲੇ ਹੈਗਾ ਨੋ your status, ਇਹ ਤੇ ਓਕੇ ਕਰਨਾ ਵਾ। ਉਸ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਹੋ ਐਂਟਰ ਰਜਿਸਟ੍ਰੇਸ਼ਨ ਨੰਬਰ। ਤੁਹਾਨੂੰ ਇੱਕ ਰਜਿਸਟ੍ਰੇਸ਼ਨ ਨੰਬਰ ਮਿਲਿਆ ਹੋਊਗਾ ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ ਇਹਨਾਂ ਵਿੱਚ, ਉਹ ਤੁਸੀਂ ਰਜਿਸਟ੍ਰੇਸ਼ਨ ਨੰਬਰ ਇਹ 'ਚ ਫਿਲ ਕਰਕੇ ਆਹ ਕੈਪਚਾ ਕੋਡ ਇਹਦੇ ਵਿੱਚ ਪਾ ਕੇ ਗੈਟ OTP ਤੇ ਕਲਿੱਕ ਕਰ ਦੇਣਾ। ਤੁਹਾਡੇ ਮੋਬਾਈਲ ਫੋਨ ਤੇ ਇੱਕ OTP ਆਊਗਾ। ਉਸ ਤੋਂ ਬਾਅਦ ਜਿਹੜਾ ਤੁਹਾਨੂੰ ਸਟੇਟਸ ਸ਼ੋ ਹੋਊਗਾ। ਬਾਈ ਚਾਂਸ ਤੁਹਾਡੇ ਕੋਲ ਰਜਿਸਟ੍ਰੇਸ਼ਨ ਨੰਬਰ ਨਹੀਂ ਹੈਗਾ, ਤੁਸੀਂ ਨੋ your registration number, ਉਹਦੇ ਉੱਪਰ ਜਿਹੜਾ ਉੱਪਰ ਕਾਲਮ ਦਿੱਤਾ ਹੋਇਆ ਇੱਕ, ਉਹ ਤੇ ਕਲਿੱਕ ਕਰਨਾ ਵਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਅੱਗੇ ਨੈਕਸਟ ਆਪਸ਼ਨ ਆਊਗੀ, ਮੋਬਾਈਲ ਨੰਬਰ ਜਾਂ ਆਧਾਰ ਨੰਬਰ। ਇੱਥੇ ਤੁਸੀਂ ਆਧਾਰ ਨੰਬਰ ਫਿਲ ਕਰਕੇ ਵੀ ਭਰ ਸਕਦੇ ਹੋ ਤੇ ਮੋਬਾਈਲ ਨੰਬਰ ਵੀ। ਆਧਾਰ ਨੰਬਰ ਫਿਲ ਕਰਕੇ ਤੁਸੀਂ ਜਦੋਂ ਮੋਬਾਈਲ ਨੰਬਰ ਫਿਲ ਕਰੋਗੇ, ਉਦੋਂ ਬਾਅਦ ਕੈਪਚਾ ਕੋਡ ਨੀਚੇ ਹੈ, ਫਿਰ ਗੈਟ ਮੋਬਾਈਲ OTP। ਇਹ ਸਾਰਾ ਪ੍ਰੋਸੈਸ ਕਰਨ ਤੋਂ ਬਾਅਦ ਨੀਚੇ ਜਿਹੜੀ ਆਪਸ਼ਨ ਖੁੱਲ੍ਹ ਕੇ ਆਊ, ਤੁਹਾਡਾ ਇੱਕ ਰਜਿਸਟ੍ਰੇਸ਼ਨ ਨੰਬਰ ਜਿਹੜਾ ਹੈ ਹੁੰਦਾ ਵਾ, ਜੇ ਤੁਸੀਂ ਭੁੱਲ ਗਏ ਹੋ ਤਾਂ ਇਹ ਪ੍ਰੋਸੈਸ ਕਰਨਾ ਵਾ, ਨਹੀਂ ਜਿਹੜਾ ਰਜਿਸਟ੍ਰੇਸ਼ਨ ਨੰਬਰ ਭਰ ਕੇ ਆਪਾਂ OTP ਕਰਕੇ ਇਹ 'ਚ ਆ ਜਾਣਾ ਮੰਨ ਕੇ ਹੋਊਗਾ। ਉਹ ਤੁਸੀਂ ਰਜਿਸਟ੍ਰੇਸ਼ਨ ਨੰਬਰ ਹੈ ਜਿਹੜਾ, ਜਦੋਂ ਤੁਹਾਨੂੰ ਰਜਿਸਟ੍ਰੇਸ਼ਨ ਨੰਬਰ ਮਿਲ ਗਿਆ, ਤੁਸੀਂ ਦੇਖ ਲਿਆ, ਉਸ ਤੋਂ ਬਾਅਦ ਤੁਸੀਂ ਇਸ ਪੇਜ ਤੇ ਦੁਬਾਰਾ ਆ ਜਾਣਾ ਵਾ। ਇੱਥੇ ਲਿਖਿਆ ਐਂਟਰ ਰਜਿਸਟ੍ਰੇਸ਼ਨ ਨੰਬਰ। ਇੱਥੇ ਐਂਟਰ ਜਿਹੜਾ ਰਜਿਸਟ੍ਰੇਸ਼ਨ ਨੰਬਰ ਫਿਲ ਕਰਕੇ, ਕੈਪਚਾ ਕੋਡ ਜਿਹੜਾ ਉਹ ਫਿਲ ਕਰਕੇ ਗੈਟ OTP ਤੇ ਕਲਿੱਕ ਕਰਨਾ ਵਾ। ਤੁਹਾਡਾ ਜਿਹੜਾ ਮੋਬਾਈਲ ਨੰਬਰ ਇਹਦੇ ਨਾਲ ਰਜਿਸਟਰਡ ਹੋਊਗਾ, ਉਹ ਤੇ ਇੱਕ ਜਿਹੜਾ OTP ਆਊਗਾ ਵਨ ਟਾਈਮ ਲਈ, ਉਹ ਤੁਸੀਂ ਇਹ 'ਚ ਫਿਲ ਕਰਕੇ ਜਦੋਂ ਜਾਓਗੇ, ਤੁਸੀਂ ਅਗਲੇ ਨੈਕਸਟ ਪੇਜ ਤੇ ਆ ਜਾਓਗੇ। ਇੱਥੇ ਤੁਸੀਂ ਦੇਖ ਸਕਦੇ ਹੋ, ਪਹਿਲੇ ਨੰਬਰ ਤੇ ਹੈਗਾ ਲੈਂਡ ਸੀਡਿੰਗ, ਤੁਹਾਡੀ ਜ਼ਮੀਨ ਦੀ ਸਾਰੀ ਦੱਸਿਆ, ਉਹ ਵੀ ਗ੍ਰੀਨ ਟਿੱਕ ਆ, ਤੁਹਾਡਾ ਸਹੀ ਆ। ਉਸ ਤੋਂ ਸੈਕੰਡ ਨੰਬਰ ਹੈਗਾ ਵਾ eKYC status, ਉਹ ਵੀ ਤੁਹਾਡਾ ਗ੍ਰੀਨ ਆ, ਉਹ ਵੀ ਬਿਲਕੁਲ ਸਹੀ ਆ। ਨੈਕਸਟ ਹੈਗਾ ਲਾਸਟ ਆਧਾਰ ਬੈਂਕ ਅਕਾਊਂਟ ਸੀਡਿੰਗ ਸਟੇਟਸ, ਇਹ ਵੀ ਗ੍ਰੀਨ ਆ। ਜੇ ਤਿੰਨੋਂ ਤੁਹਾਡੇ ਗ੍ਰੀਨ ਆਉਂਦੇ ਆ ਤਾਂ ਤੁਹਾਡੇ ਜਿਹੜੇ ਬੈਂਕ ਖਾਤੇ ਵਿੱਚ ਜਿਹੜੀ ਹੈ ਤੁਹਾਡੀ ਪੇਮੈਂਟ ਆ ਉਹ ਆਊਗੀ, ਕੋਈ ਪ੍ਰੋਬਲਮ ਨਹੀਂ ਹੈਗੀ। ਹੋ ਸਕਦਾ ਪਿੱਛੋਂ ਰੁਕੀ ਹੋਵੇ ਜੇ, ਪਰ ਜੇ ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਤੁਹਾਡਾ ਰੈੱਡ ਕ੍ਰਾਸ ਆ ਰਿਹਾ ਵਾ ਇੱਥੇ ਤਿੰਨਾਂ ਦੇ ਵਿੱਚੋਂ, ਜੇ eKYC status ਆ, ਉਹ ਤਾਂ ਤੁਸੀਂ ਇੱਥੋਂ ਹੀ ਚੈੱਕ ਕਰਕੇ ਆਪਣਾ ਸਹੀ ਕਰ ਸਕਦੇ ਹੋ ਇਸ ਐਪ ਤੇ। ਤੇ ਜੇ ਲੈਂਡ ਸੀਡਿੰਗ ਆ, ਉਹਦੇ ਤੇ ਵੀ ਤੁਸੀਂ ਆਪਣਾ ਉਹ ਭਰ ਸਕਦੇ ਹੋ। ਜੇ ਤੁਹਾਡਾ ਆਧਾਰ ਬੈਂਕ ਅਕਾਊਂਟ ਸੀਡਿੰਗ ਸਟੇਟਸ ਆ, ਉਹ ਤੁਹਾਨੂੰ ਬੈਂਕ ਜਾਣਾ ਪੈਣਾ ਵਾ। ਤੁਸੀਂ ਬੈਂਕ ਵਿੱਚ ਜਾ ਕੇ ਤੁਹਾਡਾ ਆਧਾਰ ਕਾਰਡ ਆ ਜਿਹੜਾ, ਪੈਨ ਕਾਰਡ ਦੇ ਕੇ ਇਹ ਜਿਹੜਾ ਬੈਂਕ ਅਕਾਊਂਟ ਸੀਡਿੰਗ ਦਾ ਸਟੇਟਸ ਆ, ਇੱਥੇ ਵੀ ਗ੍ਰੀਨ ਹੋ ਜਾਊਗਾ ਫਿਰ। ਤੇ ਜੇ ਇਹਨਾਂ ਵਿੱਚੋਂ ਕੋਈ ਵੀ ਤੁਹਾਡਾ ਰੈੱਡ ਆਉਂਦਾ ਵਾ, ਤਾਂ ਉਹੀ ਕਾਰਨ ਆ ਇੱਕ ਜਿਹੜੀ ਤੁਹਾਡੀ 2000 ਰੁਪਏ ਵਾਲੀ ਕਿਸ਼ਤ ਉਹ ਨਹੀਂ ਆ ਰਹੀ। ਤੇ ਇਹ ਤੁਹਾਡੇ ਤਿੰਨੋਂ ਜਿਹੜੇ ਗ੍ਰੀਨ ਹੋਣੇ ਚਾਹੀਦੇ ਆ, ਜ਼ਰੂਰੀ ਨੇ, ਤਾਂ ਹੀ ਤੁਹਾਡੇ ਖਾਤਿਆਂ ਵਿੱਚ ਜਿਹੜੀ 2000 ਜਿਹੜੀ ਕਿਸ਼ਤ ਆ, ਜਿਹੜੀ 4 ਮਹੀਨੇ ਬਾਅਦ ਆ ਰਹੀ ਆ, ਉਹ ਆਊਗੀ। ਇਸ ਤਰ੍ਹਾਂ ਤੁਸੀਂ ਆਪਣਾ ਜਿਹੜਾ ਸਟੇਟਸ ਇਹ ਚੈੱਕ ਕਰ ਲੈਣਾ ਵਾ। ਜੇ ਤਾਂ ਤੁਹਾਡੇ ਗ੍ਰੀਨ ਆ ਰਿਹਾ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਜੇ ਕੋਈ ਵੀ ਰੈੱਡ ਆ ਤਾਂ ਫਿਰ ਤੁਸੀਂ ਉਹਦਾ ਹੱਲ ਕਰ ਲੈਣਾ ਵਾ। ਤੇ ਜੇ ਵੀਡੀਓ ਵਧੀਆ ਲੱਗੀ ਆ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।